ਕੀ ਹਾਲ ਆ ਬਈ ਸਾਰੇ ਭਰਾਵਾਂ ਦਾ? ਹੋਰ ਕੀ ਬਣਦਾ ਕਰਦਾ? ਉਮੀਦ ਕਰਦੇ ਆ ਬਈ ਸਾਰੇ ਭਰਾਵਾਂ ਦੇ ਘਰ ਪਰਿਵਾਰ ਠੀਕ ਹੋਣਗੇ। ਲਓ ਬਾਬਿਓ, ਕੱਢਦੇ ਅੱਜ ਆਪਾਂ ਸੀਜ਼ਨ ਦਾ ਦੂਜਾ ਕਬੂਤਰ, ਵਿਖਾਉਣੇ ਆ ਫਿਰ ਤੁਹਾਨੂੰ ਕੀ ਬਣਦਾ ਗਾਹਾਂ। ਬਾਕੀ ਕਬੂਤਰ ਕੱਢਤੇ ਆਪਾਂ ਨੈੱਟ 'ਚ ਤੇ ਉਸ ਜਾਲ 'ਚ ਵੀ ਪਾਉਣੇ ਆ ਕਬੂਤਰ ਆਪਾਂ, ਛਤਰੀ ਤੇ ਵੀ ਬੰਨ੍ਹਦੇ ਆ, ਫਿਰ ਛੱਡਦੇ ਆ ਆਪਾਂ ਕਬੂਤਰ, ਦੂਜਾ ਕਬੂਤਰ ਸੀਜ਼ਨ ਦਾ। ਵਿਖਾਉਣੇ ਆ ਫਿਰ ਤੁਹਾਨੂੰ ਕੀ ਬਣਦਾ ਗਾਹਾਂ। ਜਾਲ 'ਚ ਪਾਤੀ ਕਬੂਤਰੀ, ਇਧਰ ਕਬੂਤਰ ਬੰਨ੍ਹਤਾ। ਲਓ ਜੀ, ਆਪਾਂ ਹੁਣ ਅੜਾਉਣੇ ਆ ਸੀਜ਼ਨ ਦਾ ਦੂਜਾ ਕਬੂਤਰ ਤੇ ਵਿਖਾਉਣਾ ਤੁਹਾਨੂੰ ਫਿਰ ਵੀ ਸਿੱਧਾ ਆਉਂਦਾ ਜਾਂ ਪਾਸੇ ਬਹਿੰਦਾ। ਊਂ ਤਾਂ ਸਾਲਾ ਪਾਸੇ ਹੀ ਬੈਠੂਗਾ। ਚੱਲ ਕੋਈ ਨਾ, ਬਹਿਣੇ ਆ ਫਿਰ, ਛੱਡਦੇ ਆ ਆਪਾਂ ਕਬੂਤਰ। ਲਓ ਬਾਬਿਓ, ਲੱਗੇ ਆ ਛੱਡਣ ਕਬੂਤਰ ਬਿੱਠ ਟੂਸੇ ਵਾਲਾ। ਚਲੋ ਬਾਬੇ, ਹੁਣ ਮੈਂ ਕਰਾਂ ਛਤਰੀ ਛੁਤਰੀ ਭੜਕਾ ਕੇ ਬਹਾਵਾਂ ਤੇ ਫੇਰ ਵਿਖਾਉਣਾ ਤੁਹਾਨੂੰ। ਆਹ ਆ ਗਿਆ ਬਾਬੇ, 20 ਕੁ ਮਿੰਟ ਹੋਏ ਛੱਡੇ ਨੂੰ, ਆ ਫਿਰਦਾ। ਵੇਖਦੇ ਆ, ਚਲੋ ਮੈਂ ਬਹਾਲਾਂ ਕੇਰਾਂ ਇਹਨੂੰ, ਫੇਰ ਵੇਹਣੇ ਆ। ਲਓ ਬਾਬਿਓ, ਉਹ ਬਹਿ ਗਿਆ ਉਹ ਵੀ ਜਾ ਕੇ ਕੋਠੀ ਤੇ। ਭੈਣ ਸਿੱਧੇ ਨਹੀਂ ਆਉਂਦੇ ਯਾਰ, ਪਤਾ ਨਹੀਂ ਕੀ ਗੱਲ ਹੈ ਇਹਨਾਂ ਨੂੰ। ਚਲੋ ਹੁਣ ਤੀਜਾ ਕਬੂਤਰ ਵੀ ਛੱਡਦੇ ਆਪਾਂ। ਬਾਬਿਓ, ਤੀਜਾ ਕਬੂਤਰ ਵੀ ਛੱਡਣ ਲੱਗੇ ਆਪਾਂ। ਆਇਆ ਆਇਆ, ਹੋ ਗਿਆ। ਚਲੋ ਮੈਂ ਬਹਾਵਾਂ ਇਹਨੂੰ, ਫੇਰ ਵੇਹਣੇ ਕਰਦਾ ਤੁਹਾਡੇ ਨਾਲ। ਲਓ ਬਾਬਿਓ, ਆਹ ਕਬੂਤਰੀਆਂ ਲਾਹ ਦਈਏ ਆਪਾਂ ਤੇ ਇਹਤੇ ਬੰਨ੍ਹ ਦਈਏ, ਜਾਲ ਤੇ ਬੰਨ੍ਹ ਦਈਏ ਗੁਲਾਬੀ। ਇੱਧਰ ਕਬੂਤਰੀਆਂ ਬੈਠੀਆਂ, ਕੱਢਤੀਆਂ। ਪਹਿਲਾਂ ਕਬੂਤਰ ਕੱਢੇ ਸੀ, ਕਬੂਤਰ ਤਾੜਤੇ ਸੀ ਤੇ ਕਬੂਤਰੀਆਂ ਕੱਢ ਲਈਆਂ। ਇਹਨਾਂ ਨੂੰ ਮੈਂ ਕੱਢਾਂ ਯਾਰ, ਛੱਡਾਂ, ਪਾਣੀ ਪੂਣੀ ਪੀ ਲੈਣਗੀਆਂ ਤੇ ਗੁਲਾਬੀ ਬੰਨ੍ਹਦੇ ਆ ਕਬੂਤਰੀ ਆਪਾਂ ਉੱਤੇ ਇਹਦੇ। ਲਓ ਬਾਬਿਓ, ਗੁਲਾਬੀ ਬੰਨ੍ਹਤੀ ਕਬੂਤਰੀ ਤੇ ਕਬੂਤਰ ਆਪਣਾ ਫਿਰਦਾ ਗਾ ਉਧਰ ਗਿਆ ਗਾ, ਪਿੰਡ ਦੇ ਦੂਜੇ ਪਾਸੇ ਜਾ ਵੜਿਆ ਤੇ ਆਉਂਦਾ ਤੇ ਮੈਂ ਵਿਖਾਉਣਾ ਫਿਰ ਤੁਹਾਨੂੰ। ਲਓ ਬਾਬਿਓ, ਫੁੰਜੇ ਵਾਲਾ ਵੀ ਛੱਡਦੇ ਆਪਾਂ ਦੁਬਾਰੇ ਅੱਜ।
ਢਿੱਡ ਟੋਰੀ ਵਾਲਾ ਵੀ ਛੱਡਦੇ ਆਪਾਂ, ਢਿੱਡ ਟੋਰੀ ਵਾਲਾ। ਲਓ ਜੀ, ਫਿਰਦਾ ਢਿੱਡ ਟੋਰੀ ਵਾਲਾ ਵੀ ਫਿਰਦਾ, ਪੁੰਜੇ ਵਾਲਾ ਵੀ ਫਿਰਦਾ। ਲਓ ਬਾਬਿਓ, ਢਿੱਡ ਟੋਰੀ ਵਾਲਾ। ਉਹ ਫਿਰਦਾ ਪੁੰਜੇ ਵਾਲਾ। ਕੰਡ ਟੂਸੇ ਵਾਲਾ ਵੀ ਛੱਡਦੇ ਆਪਾਂ। ਇੱਕ ਹੋਰ ਛੱਡਤਾ ਨਵਾਂ। ਇੱਕ ਹੋਰ ਕਬੂਤਰੀ ਛੱਡਦੇ ਆ ਟੂਸਿਆਂ ਵਾਲੀ। ਛਤਰੀ ਤੇ ਬਹਿ ਗਈ। ਚੱਲ ਜਦੋਂ ਉੱਡੂਗੀ ਵਿਖਾਵਾਂਗੇ ਤੁਹਾਨੂੰ। ਦੋਨੇ ਟੂਸੇ ਟੋਰੀ। ਆ ਫਿਰਦਾ ਘੰਟਾ ਟੂਸੇ ਵਾਲਾ। ਆ ਫਿਰਦਾ ਕਾਲੇ ਫੂੰਜੇ ਵਾਲਾ। ਉਹ ਤਾਂ ਫਿਰਦਾ ਹੈਗਾ ਘੰਡ ਟੂਸੇ ਵਾਲਾ। ਆ ਫਿਰਦਾ ਘੰਡ ਟੂਸੇ ਵਾਲਾ। ਇੱਕ ਹੋ ਬਹਿ ਗਿਆ ਜਾ ਕੇ ਘੰਡ ਟੌਰੀ ਵਾਲਾ। ਟੂਸੇ ਟੌਰੀ ਵਾਲਾ ਪਿੰਡ 'ਚ ਜਾ ਵੜਿਆ। ਕਬੂਤਰੀ ਛੱਡੀ ਸੀ, ਉੱਡ ਕੇ ਛਤਰੀ ਤੇ ਬਹਿ ਗਈ। ਬੈਠਾ ਟੂਸੇ ਵਾਲਾ ਵੀ ਕੋਠੀ ਦੇ ਪਰਲੇ ਪਾਸੇ ਬੈਠਾ ਗਾ। ਚਲੋ ਜਿਵੇਂ ਆਉਣਗੇ ਤੁਹਾਨੂੰ ਵਿਖਾਉਣੇ ਆ ਫਿਰ। ਲਓ ਬਾਬਿਓ, ਆਹ ਫਿਰਦਾ ਕਬੂਤਰ, ਆਹ ਕਾਲੇ ਫੂੰਜੇ ਵਾਲਾ ਫਿਰਦਾ ਗਾ। ਹੋ ਗਏ 40-45 ਮਿੰਟ ਫਿਰਦੇ ਨੂੰ।
ਬਾਕੀ ਬਿਠਾਉਣੇ ਆ, ਬਹਿੰਦਾ ਨਹੀਂ, ਮੈਂ ਭੜਕਾ ਕੇ ਵੇਖੀ ਆ ਤੇ ਫਿਰ ਕਰਦੇ ਆ ਸ਼ੇਅਰ ਤੁਹਾਡੇ ਨਾਲ। ਲਓ ਬਾਬਿਓ, ਸੀਜ਼ਨ ਦਾ ਪਹਿਲਾ ਕਬੂਤਰ ਆ ਗਿਆ ਸਿੱਧਾ ਟਾਂਗੀ ਤੇ, ਕੰਨ ਟੂਸੇ ਵਾਲਾ। ਇੱਕ ਸਿੱਧਾ ਹੋਇਆ, ਬਾਕੀ ਤਿੰਨ ਚਾਰ ਪਾਸੇ ਬਹਿ ਗਏ। ਚਲੋ ਬਾਕੀ ਜਿਵੇਂ ਜਿਵੇਂ ਆਉਣਗੇ। ਆ ਪੂੰਝੇ ਵਾਲਾ ਫਿਰਦਾ ਹਜੇ ਤੇ ਵਿਖਾਵਾਂਗੇ ਤੁਹਾਨੂੰ। ਇਹ ਘੰਟਾ ਕੁ ਉੱਡ ਕੇ ਤੇ ਬਹਿ ਗਿਆ। ਪੂੰਝੇ ਵਾਲਾ ਬੈਠੀ ਜਾਂਦਾ ਉਹ ਤਾਂ। ਲਓ ਬਾਬਿਓ, ਇੱਕ ਆਹ ਸਿੱਧਾ ਆ ਗਿਆ, ਇੱਕ ਆਹ ਕਾਲੇ ਪੂੰਝੇ ਵਾਲਾ ਵੀ ਟਾਂਗੀ ਤੇ ਬਹਿ ਗਿਆ। ਆ ਕਬੂਤਰੀ ਨਵੀਂ ਛੱਡੀ ਸੀ। ਆਹ 50 ਕੁ ਮਿੰਟ ਉੱਡਿਆ, ਉਹ ਘੰਟਾ ਕੁ ਉੱਡਿਆ। ਉਹ ਕਬੂਤਰੀ ਨਵੀਂ ਕੱਢੀ ਸੀਗੀ, ਉਹ ਸਿੱਧੀ ਛੱਡੇ ਤੋਂ ਬਹਿ ਗਈ। ਉਹ ਪੂੰਝੇ ਵਾਲਾ ਵੀ ਅੱਜ ਦੂਜੀ ਉਡਾਈ ਸਿੱਧਾ ਆ ਗਿਆ ਜਮਾ ਟਾਂਗੀ ਤੇ। ਲਓ ਬਾਬਿਓ, ਆਹ ਕਬੂਤਰ ਆ ਚੜ੍ਹ ਗਿਆ ਟਾਂਗੀ 50 ਕੁ ਮਿੰਟ ਉੱਡ ਕੇ, ਪਹਿਲੀ ਉਡਾਈ ਸੀ, ਜਮਾ ਸਿੱਧਾ ਆਇਆ, ਪਹਿਲੀ ਉਡਾਈ ਸੀ ਇਹਦੀ। ਲਓ ਬਾਬਿਓ, ਕਾਲੇ ਪੂੰਝੇ ਵਾਲਾ ਵੀ ਲਾਹ ਲਿਆ ਸੀ, ਅੱਜ ਦੂਜੀ ਉਡਾਈ ਤੇ ਵੀ ਸਿੱਧਾ ਟਾਂਗੀ ਚੜ੍ਹ ਗਿਆ ਸੀਗਾ। ਦੋ ਹੋ ਗਏ ਸਿੱਧੇ ਆਪਣੇ, ਬਾਕੀ ਵੀ ਹੋ ਜਾਣਗੇ। ਲਓ ਬਾਬਿਓ, ਇਹਨਾਂ ਨੂੰ ਲਾਹੁਣੇ ਆਪਾਂ, ਦਾਣਾ ਪਾਣੀ ਪਾਤਾ ਇਹਨੂੰ ਤੇ ਆਏ ਨਹੀਂ ਯਾਰ ਜਾਨਵਰ ਆਪਣੇ, ਤਿੰਨ ਬਾਹਰ ਆ। ਉਧਰ ਬੱਦਲ ਜਿਹਾ ਬਣਿਆ ਪਿਆ ਹੈਗਾ, ਪਤਾ ਨਹੀਂ ਕੀ ਹਿਸਾਬ ਕਿਤਾਬ ਆ ਦਿਨ ਦਾ। ਚਲੋ ਇਹਨੂੰ ਲਾਵਾਂ ਯਾਰ ਤੇ ਦਾਣਾ ਪਾਣੀ ਪਾਵਾਂ, ਫਿਰ ਤੁਹਾਨੂੰ ਵਿਖਾਉਣਾ। ਬਾਬਿਓ, ਆਇਆ ਕਾਲੇ ਟੂਸੇ ਕਾਲੇ ਟੌਰੀ ਵਾਲਾ ਤਾਂ। ਚਲੋ ਲਾਉਣੇ ਇਹਨੂੰ, ਮੁੜ ਕੇ ਪਾਉਣੇ ਦਾਣਾ ਪਾਣੀ, ਫਿਰ ਵਿਖਾਵਾਂਗੇ ਤੁਹਾਨੂੰ। ਨੈੱਟ ਤੇ ਆ ਗਿਆ। ਹੁਣ ਵੇਹਨੇ ਆ ਵੀ ਉੱਡ ਕੇ ਛਤਰੀਆਂ ਤੇ ਬਹਿੰਦਾ ਆ ਕਿ ਕਿਵੇਂ ਲੱਥੂਗਾ, ਵੇਖਦੇ ਆ ਇਹਨੂੰ। ਲਓ ਬਾਬਿਓ, ਦਾਣਾ ਪਾਣੀ ਪਾਤਾ ਜਾਨਵਰਾਂ ਨੂੰ, ਕਬੂਤਰਾਂ ਨੂੰ ਪਾਤਾ। ਆ ਬੈਠਾ ਕਬੂਤਰ ਟੂਸੇ ਟੌਰੀ ਵਾਲਾ, ਜਾਲ ਜੂਲ ਲੱਗੇ ਪਏ ਆ, ਦੂਜੇ ਆ ਫਿਰਦੇ। ਲਓ ਬਾਬਿਓ, ਦੂਜਾ ਵੀ ਆਇਆ ਘਰੇ ਬੈਠਾ ਟੂਸੇ ਵਾਲਾ ਵੀ, ਤੀਜਾ ਵੀ ਫਿਰਦਾ ਬਹਿੰਦਾ ਕੰਨ ਟੌਰੀ ਵਾਲਾ। ਨੈੱਟ ਤੇ ਆ ਗਿਆ, ਛਤਰੀ ਤੇ ਤਾਂ ਨਹੀਂ ਆਇਆ ਯਾਰ। ਤੀਜਾ ਵੀ ਫਿਰਦਾ ਬਹਿੰਦਾ ਆਵੇ।
ਤੀਜਾ ਵੀ ਆ ਗਿਆ, ਘੰਟ ਟੋਰੀ ਵਾਲਾ ਵੀ ਬਹਿ ਗਿਆ ਆ ਕੇ। ਸਾਰੇ ਹੋ ਗਏ ਪੂਰੇ ਆਪਣੇ ਕੇਰਾਂ ਤਾਂ। ਘੰਟ ਟੋਰੀ ਵਾਲਾ ਜਾਲ ਤੇ ਆ ਗਿਆ, ਦੂਜੇ ਦੋ ਆ ਬੈਠੇ, ਇਹਨਾਂ ਨੂੰ ਵੀ ਲਾਹੁਣੇ ਆ ਕਿਸੇ ਨਾ ਕਿਸੇ ਹਿਸਾਬ ਨਾਲ। ਕਬੂਤਰ ਕਾਤਰ ਬਈ ਆਪਾਂ ਲਾ ਕੇ ਕਰਤੇ ਸੀ ਅੰਦਰ, ਤਿੰਨੇ ਜਿਹੜੇ ਮਗਰੋਂ ਆਏ ਸੀ, ਤੇ ਦਾਣਾ ਪਾਣੀ ਉਹਨਾਂ ਦਾ ਕਰਤਾ ਸੀ ਆ। ਤੇ ਆਹੀ ਸੀ ਬਈ ਅੱਜ ਦਾ ਬਲੌਗ। ਮਿਲਦੇ ਆ ਜੀ ਨੈਕਸਟ ਵੀਡੀਓ 'ਚ। ਧੰਨਵਾਦ ਬਈ, ਜਿਹੜੇ ਭਰਾ ਆਪਣਾ ਵੇਂਹਦੇ ਆ ਵੀਡੀਓ ਵਾਡੀਓ, ਲਾਈਕ ਸ਼ੇਅਰ ਕਮੈਂਟ ਕਰ ਦਿਆ ਕਰੋ ਸਾਰੇ ਭਰਾ। ਮਿਲਦੇ ਆ ਫਿਰ ਜੀ ਬੜੀ ਨੈਕਸਟ ਵੀਡੀਓ 'ਚ। ਓਕੇ ਜੀ, ਧੰਨਵਾਦ ਸਾਰੇ ਭਰਾਵਾਂ ਦਾ।